ਦਸਾਂ ਨੌਹਾਂ ਦੀ ਕਮਾ ਕੇ ਕਿਰਤ ਖਾ ਲੈ, ਦਸਾਂ ਨੌਹਾਂ ਦੀ ਕਮਾ ਕੇ ਕਿਰਤ ਖਾ ਲੈ, ਮਨਾ ਛੱਡ ਦੇ ਠੱਗੀਆਂ ਠੋਰੀਆਂ ਨੂੰ, ਮਨਾ ਛੱਡ ਦੇ ਠੱਗੀਆਂ ਠੋਰੀਆਂ ਨੂੰ। ਖੋਟਾ ਪੈਸਾ ਨਾ ਇੱਕ ਵੀ ਨਾਲ ਜਾਣਾ, ਖੋਟਾ ਪੈਸਾ ਵੀ ਇੱਕ ਨਾ ਨਾਲ ਜਾਣਾ। ਕਾਹਨੂੰ ਭਰਦਾ ਫਿਰੇ ਤਿਜੋਰੀਆਂ ਨੂੰ, ਕਾਹਨੂੰ ਭਰਦਾ ਫਿਰੇ ਤਿਜੋਰੀਆਂ ਨੂੰ। ਧਰਤੀ ਚੱਪਾ ਕੁ ਮਿਲੂ ਦਫਨਾਉਣ ਦੇ ਲਈ, ਧਰਤੀ ਚੱਪਾ ਕੁ ਮਿਲੂ ਦਫਨਾਉਣ ਦੇ ਲਈ, ਕਾਹਨੂੰ ਥਾਂ ਥਾਂ ਗੱਡਦਾ ਐਂ ਮੋੜੀਆਂ ਨੂੰ, ਕਾਹਨੂੰ ਥਾਂ ਥਾਂ ਗੱਡਦਾ ਐਂ ਮੋੜੀਆਂ ਨੂੰ। ਰਾਜ ਲਹੇੜੀ ਤੂੰ ਛੱਡ ਕੇ ਲੋਭ ਸਾਰੇ, ਰਾਜ ਲਹੇੜੀ ਤੂੰ ਛੱਡ ਕੇ ਲੋਭ ਸਾਰੇ, ਸੱਚੇ ਰੱਬ ਤੇ ਰੱਖ ਲੈ ਡੋਰੀਆਂ ਨੂੰ, ਸੱਚੇ ਰੱਬ ਤੇ ਰੱਖ ਲੈ ਡੋਰੀਆਂ ਨੂੰ। ਦਸੇ ਨੌਹਾਂ ਦੀ ਕਮਾ ਕੇ ਕਿਰਤ ਖਾ ਲੈ, ਦਸੇ ਨੌਹਾਂ ਦੀ ਕਮਾ ਕੇ ਕਿਰਤ ਖਾ ਲੈ, ਮਨਾ ਛੱਡ ਦੇ ਠੱਗੀਆਂ ਠੋਰੀਆਂ ਨੂੰ, ਮਨਾ ਛੱਡ ਦੇ।